ਸਾਡਾ ਦਿਲ ਨਹੀਂ ਕਰਦਾ ਘਰੋਂ ਨਿਕਲਣ ਤੇ, ਕੀ ਕਰੀਏ, ਅਸੀਂ ਪਾਣੀ ਪਿੱਛੇ ਆਏ ਹਾਂ।
ਘਰ-ਬਾਰ ਛੁੱਟ ਗਈ, ਸਹੀ ਗੱਲ ਹੈ।
ਤੇ ਹੋਰ।
ਭਰਿਆ ਘਰ ਛੱਡਣ ਨੂੰ ਜੀ ਕਰਦਾ ਕਿਹਦਾ?
ਨਹੀਂ ਕਰਦਾ। ਸਾਡੇ ਬੱਚਿਆਂ ਦੇ ਘਰੇ ਚਲੀ, ਅਸੀਂ ਘਰੇ ਕੀ ਕਰਨ ਜਾਣਾ? ਸਾਡਾ ਤਾਂ 15 20 20 ਦਿਨ ਜੋ ਪਾਣੀ ਲੈ ਵੀ ਜਾਵੇ ਤਾਂ ਤਾਂ ਵੀ ਪਾਣੀ ਖੜਾ ਰਵੇਦਾ। ਨਾ ਪੱਠਾ ਨਾ ਡੱਠਾ, ਪਸ਼ੂ ਹੈਗੇ ਨੇ ਅੱਗੇ, ਚਲੋ ਦੁੱਧ ਦੁੱਧ ਵੇਚ ਤੇ ਗੁਜ਼ਾਰਾ ਕਰ ਲੈਂਦੇ ਆ, ਫਸਲਾਂ ਤੇ ਚਲ ਆਪਦੇ ਆ, ਫਸਲਾਂ ਕੁੜੀਆਂ ਵਿਆਹਣ ਵਾਲੀ ਬੈਠੀਆਂ ਨੂੰ ਬੱਚੇ ਤੇ ਵੀ ਚੱਲ ਕੋਈ ਫਸਲਾਂ ਹੋਵਣ ਦੀ, ਚਲੋ ਵਿਆਹ ਵੀ ਕਰਾਂ ਦੇ ਤੇ ਚੱਲ ਕੋਈ ਦੁੱਧ ਦੁੱਧ ਵੇਚ ਤੇ ਗੁਜ਼ਾਰਾ ਕਰ ਲੈਂਦੇ। ਉਹ ਵੀ ਹੁਣ ਮੱਝਾਂ ਦਾ ਵੀ ਵਿਚਾਰਿਆਂ ਦੇ ਚਾਰਾ ਕੋਈ ਨਹੀਂ। ਮੱਝਾਂ ਨੂੰ ਤਾਂ ਉਹ ਕੱਲ੍ਹ ਦੀਆਂ ਢਿੱਲੀਆਂ ਹੋਈਆਂ ਖੜੀਆਂ ਨੂੰ।
ਜੀ ਜੀ। ਸਰਕਾਰ ਵੱਲੋਂ ਤੁਹਾਨੂੰ ਸਹੂਲਤ ਦਿੱਤੀ ਜਾ ਰਹੀ ਹੈ ਸਾਰੀ?
ਹਾਂ, ਦਿੱਤੀ ਜਾ ਰਹੀ ਹੈ। ਕਿਹੜੇ ਵਿਚਾਰੇ ਆ ਕਰਦੇ ਪਏ ਨੇ ਸੇਵਾ, ਇਹ ਮਿਲਦਾ ਪਿਆ ਜਿੰਨਾ ਕੁ ਵੀ ਕਿਸੇ ਤੇ ਪੁੱਜਦਾ, ਵਿਚਾਰੇ ਦਿੰਦੇ ਪਏ ਨੂੰ। ਫੀਡ ਵੀ ਦਿੱਤੀ ਜਾਂਦੇ ਨੂੰ, ਪੱਠੇ ਵੀ ਕਿੰਨੇ ਕੁ ਮਾੜੇ ਮੋਟੇ ਹੈਗੇ ਨੂੰ, ਕਦੀ ਮਿਲੀ ਜਾਂਦੇ ਨੂੰ, ਕਦੀ ਨਹੀਂ ਮਿਲਦੇ। ਹੁਣ ਆਪਾਂ ਤਾਂ ਰੋਸ ਕਿਹਨੂੰ ਦੇਈਏ? ਰੱਬ ਨੂੰ ਰੋਸ ਦੇਨੇ ਆ। ਹੋਰ।
ਮਾਤਾ, ਜਦੋਂ ਰਾਤ ਨੂੰ ਪਾਣੀ ਆਇਆ, ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂਜੀ।
ਜਦੋਂ ਰਾਤ ਨੂੰ ਪਾਣੀ ਆਇਆ, ਟਾਈਮ ਕਿੰਨੇ ਕੁ ਵਜੇ ਦਾ ਸੀ?
ਆ ਗਿਆ ਵੀ ਸਵੇਰੇ ਵੀ ਅਜੇ 6 ਕੁ ਵਜੇ ਵਿਹੜੇ ਵਿੱਚ ਪਾਣੀ ਵੜਨ ਲੱਗ ਗਈ ਹੈ ਤੇ ਰਾਤ ਨੂੰ ਕਮਰਿਆਂ ਵਿੱਚ ਪੈ ਗਿਆ 8 ਕੁ ਵਜੇ ਕੋਲ। ਇੰਨਾ ਇੰਨਾ ਪਾਣੀ ਕਮਰਿਆਂ 'ਚ ਹੋਇਆ ਖੜਾ। ਕੋਈ ਸਮਾਨ ਕੱਢਾ, ਕੋਈ ਵਿੱਚੇ ਪਿਆ, ਕੀ ਕਰੀਏ?
ਫਿਰ ਸਮਾਨ ਕਾਹਦੇ ਤੇ ਚੁੱਕ ਕੇ ਲਿਆਂਦਾ ਇੰਨਾ?
ਟਰਾਲੀ ਤੇ।
ਟਰਾਲੀ ਆਪਦੀ ਘਰ ਦੀ ਸੀਗੀ?
ਘਰ ਦੀ ਨਹੀਂ, ਕੋਈ ਕਿਰਾਏ ਤੇ ਕਰ ਤੇ ਲਿਆਂਦੀ ਏ। ਕਿਰਾਇਆ ਭਰ ਕੇ ਪਹਿਲਾਂ ਉਹ ਬਾਬੇ ਤੇ ਰੱਖਾ ਸ਼ਦੀਨ ਤੇ, ਮੁੜ ਉੱਥੋਂ ਪਾਣੀ ਆਇਆ ਤੇ ਹੁਣ ਇੱਥੇ ਚੱਕ ਤੇ ਲੈ ਆਂਦਾ। ਆਂਦੇ ਵੀ ਆਪਣਾ ਸੈਂਟਰ ਆ ਬਣ ਗਈ ਹੈ, ਇੱਥੇ ਚੱਲੋ, ਤਾਂ ਇੱਥੇ ਆਏ ਆ।
ਇੱਥੇ ਤੁਸੀਂ ਇੱਕ ਪਿੰਡ ਦੇ ਆ ਸਾਰੇ ਤੇ ਅਲੱਗ-ਅਲੱਗ ਪਿੰਡਾਂ ਦੇ ਆ?
ਨਹੀਂ, ਅਸੀਂ ਸਾਰੇ ਇੱਥੇ, ਕੋਈ ਵਿਚਾਰੇ ਗੁੱਦੜ ਫੈਣੀ ਦੇ ਆ ਗਏ ਨੂੰ, ਕੋਈ ਵੀ ਮੋਹਣੇ ਰਾਮ ਠਾਣੀ ਦੇ, ਸਾਰੇ ਹੀ ਇੱਥੇ ਆ ਗਏ ਆ।
ਠੀਕ ਹੈ।
ਹਾਂਜੀ।
ਤੁਹਾਨੂੰ ਜਦੋਂ ਪਾਣੀ ਆਉਂਦਾ, ਹਰ ਸਾਲ ਆਉਂਦਾ ਇਹ?
ਪਿਛਲੇ ਸਾਲ ਕੋਈ ਨਹੀਂ ਆਇਆ ਤੇ ਉਸ ਤੋਂ ਪਿਛਲੇ ਸਾਲ ਆਇਆ।
ਪਿਛਲੇ ਸਾਲ ਆਇਆ।
ਹਾਂਜੀ।
ਜਦੋਂ ਇਹ ਪਾਣੀ ਆਉਂਦਾ, ਤੁਹਾਨੂੰ ਪਹਿਲਾਂ ਦੱਸਿਆ ਜਾਂਦਾ ਵੀ ਪਾਣੀ ਆਊਗਾ, ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਲੋਕ ਬੈਠੇ ਆ, ਤੁਸੀਂ ਉਹ ਖਾਲੀ ਕਰ ਦਿਓ ਘਰ?
ਨਹੀਂ।
ਦੱਸਿਆ ਜਾਂਦਾ ਪਹਿਲਾਂ?
ਨਹੀਂ ਦੱਸਦੇ। ਅਸੀਂ ਤਾਂ ਆਪੇ ਸਮਾਨ ਕੱਢਾ, ਜਦੋਂ ਵੇਖਿਆ ਨਾ ਵੀ ਪਾਣੀ ਆਂਦਾ ਪਿਆ ਤੇ ਆਪ ਦੇ ਆਪ ਹੀ ਸਮਾਨ ਚੱਕ ਲਿਆ ਵੀ ਇਹ ਨਾ ਦਾਣੇ ਭਿੱਜ ਜਾਵਣ ਜਾਂ ਸਮਾਨ ਭਿੱਜ ਜਾਵੇ ਜਾਂ ਪਸ਼ੂ ਲੁੜ੍ਹ ਜਾਵਣ, ਤਾਂ ਗੱਲੋਂ ਅਸੀਂ ਆਏ ਹਾਂ।
ਘਰਾਂ ਦੇ ਵਿੱਚ ਕਹਿੰਦੇ ਵਿਆਹ ਵੀ ਰੱਖੇ ਹੋਏ ਸੀ ਲੋਕਾਂ ਦੇ।
ਹਾਂਜੀ, ਵਿਆਹ ਵੀ ਰੱਖੇ ਹੋਏ ਹੈਗੇ ਅਸੀਂ। ਹੁਣ ਕੀ ਕਰੀਏ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ ਕੋਈ?
ਹੈਂ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਹੋਇਆ।
ਜਾਨੀ ਨੁਕਸਾਨ ਤੋਂ?
ਨਹੀਂ, ਹਾਂ, ਜਾਨੀ ਨੁਕਸਾਨ ਤੋਂ।
ਜਦੋਂ ਰਾਤ ਨੂੰ ਤੁਸੀਂ ਆਏ ਆ ਤੇ ਹਾਲਾਤ ਕਿਹੋ ਜਿਹੇ, ਡਰ ਕਿੰਨਾ ਕੁ ਲੱਗਦਾ ਸੀ ਜਿਵੇਂ ਪਾਣੀ ਪਾਣੀ ਲੱਗਦਾ ਚਾਰ ਚੁਫੇਰੇ?
ਚਾਰ ਚੁਫੇਰੇ ਪਾਣੀ ਪਾਣੀ, ਜਿਵੇਂ ਦਰਿਆ ਆ ਗਿਆ।
ਸਮਾਨ ਤਾਂ ਵਾਧੂ ਆ ਰਿਹਾ।
ਸਮਾਨ ਤਾਂ ਵਾਧੂ ਆਇਆ, ਪਰ ਰੋਲਾ ਰੱਪਾ ਜ਼ਿਆਦੇ ਪਾ ਦਿੰਦੇ ਨੇ ਵਿੱਚੋਂ।
ਪੈਂਦਾ, ਭਜਾ ਕੇ ਲੈ ਜਾਂਦੇ ਨੇ ਟਰੇਲੀਆਂ, ਹੁਣ ਭਜਾ ਕੇ ਲੈ ਗਏ ਨੇ। ਮਸੇ ਇੱਕ ਮੁੰਡੇ ਨੇ ਆਖਿਆ, ਮਾਤਾ ਭੱਜੀ ਆਂਦੀ, ਉਹਨੂੰ ਤਾਂ ਦੇ ਚਾ ਇੱਕ ਥੈਲੀ। ਉਹਨੇ ਇੱਕ ਥੈਲੀ ਮੈਨੂੰ ਆਖ ਫੜਾਈ। ਮੈਂ ਕਿਹਾ ਅਸੀਂ ਤਿਆਰ ਕਰ ਰਹੇ, ਇੱਕ ਥੈਲੀ ਤਾਂ ਦਿਓ ਚਾ ਸਾਨੂੰ। ਅਸੀਂ ਸ਼ਾਮ ਨੂੰ ਚਾਹ ਬਣਾ ਲਵਾਂਗੇ, ਪੀ ਲਵਾਂਗੇ, ਬੱਚਿਆਂ ਨੂੰ ਪਵਾ ਲਵਾਂਗੇ। ਕੋਈ ਨਹੀਂ, ਕੋਈ ਡੰਗਰਾਂ ਨੂੰ ਸੰਭਾਲਣ ਗਏ ਹੋਏ ਨੇ। ਸਮਾਨ ਤਾਂ ਬਹੁਤ ਆ ਰਿਹਾ ਹੈ, ਪਰ ਉਹ ਅੱਗੇ ਵੰਡਣ ਵਡਾਉਣ ਵਿੱਚ ਹੀ ਥੈਲੇ। ਅਸੀਂ ਆਖਿਆ ਅਸੀਂ ਲਾਈਨ ਨਾਲ ਬੈਠੇ, ਸਾਨੂੰ ਘਰਾਂ ਵਿੱਚ ਦਿੱਤੀ ਜਾਏ। ਘਰ ਹੀ ਹੈ ਜਿੱਥੇ ਬੈਠੇ ਅਸੀਂ, ਤੇ ਸਾਨੂੰ ਆਪ ਦੇ ਆਪਣੇ ਪਰਿਵਾਰਾਂ ਨੂੰ ਘਰ ਵਿੱਚ ਦਿੱਤੀ ਜਾਏ, ਨਾ ਰੋਲਾ ਨਾ ਰੱਪਾ। ਠੀਕ ਹੈ। ਫਿਰ ਉਹ ਐਵੇਂ ਰੋਲਾ ਰੋਲਾ ਪਾ ਦਿੰਦੇ ਨੇ। ਮਸੇ ਭੱਜ ਕੇ ਆਈ ਹਾਂ, ਸਾਹ ਚੜ ਗਿਆ ਮੈਨੂੰ ਤਾਂ।
ਮੈਨੂੰ ਕਹਿੰਦਾ ਤਸਵੀਰਾਂ ਦਿਖਾਵੇ, ਐ ਸਕੂਲ ਦੇ ਵਿੱਚ ਲੋਕਾਂ ਨੇ ਆ ਕੇ ਆਪਣੇ ਜਿਹੜਾ ਬਸੇਰਾ ਕੀਤਾ ਹੋਇਆ, ਇੱਥੇ ਲੋਕ ਰਹਿੰਦੇ ਨੇ, ਜਿਹੜੇ ਹੜ੍ਹ ਪੀੜਤ ਲੋਕ ਆ, ਇਹ ਉਹ ਸਕੂਲ ਦੇ ਵਿੱਚ ਬੈਠੇ ਨੇ। ਇਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਹੈ। ਜਿਹੜੇ ਇਹਨਾਂ ਦੇ ਪਸ਼ੂ ਰੱਖੇ ਆ, ਉਹਨਾਂ ਖਾਤਰ ਵੀ ਖੁਰਾਕ ਸੂੜੀ ਮਿਲ ਰਹੀ ਹੈ। ਇਹਨਾਂ ਨੂੰ ਵੀ ਸਾਰਾ ਜਿਹੜਾ ਰਾਸ਼ਨ ਵਾਸ਼ਨ ਉਹ ਵੀ ਦਿੱਤਾ ਜਾ ਰਿਹਾ।
ਤੇ ਰੁੱਸ ਕੇ ਆਈ ਵੀ ਆ ਪੇਕਿਆਂ ਤੇ।
ਰੁੱਸ ਕੇ ਆ ਗਈ?
ਹਾਂਜੀ।
ਕਿਉਂ ਰੁੱਸ ਕੇ ਕਿਉਂ ਆ ਗਈ?
ਘਰ ਵਾਲਾ ਮਤਲਬ ਵੀ ਦਿਮਾਗੀ ਹੈਗਾ ਹੈ। ਤੇ ਇਲਾਜ ਵੀ ਬਹੁਤ ਕਰਾਇਆ ਪਰ ਨਹੀਂ ਠੀਕ ਹੋਇਆ।
ਨਹੀਂ ਠੀਕ ਹੋਇਆ।
ਹਾਂਜੀ। ਤੇ ਜੀ ਪ੍ਰੈਗਨੈਂਟ ਵੀ ਆ, ਜਵਾਕ ਵੀ ਹੋਣ ਵਾਲਾ ਇਸ ਟਾਈਮ। ਤੇ ਇੱਥੇ ਆ ਮੰਮੀ ਡੈਡੀ ਨਾਲ ਕੋਲ, ਹੁਣ ਡੋਬਾ ਆ ਗਿਆ, ਹੁਣ ਇੱਥੇ ਆ। 3-4 ਮਹੀਨੇ ਹੋ ਗਏ ਆਏ ਨੂੰ।
ਇਹ ਮੰਮੀ ਹੈ ਤੇਰੀ?
ਹਾਂਜੀ।
ਕਿੰਨੇ ਭੈਣ ਭਰਾ ਹੋ?
ਚਾਰ ਭੈਣ ਭਰਾ।
ਚਾਰ ਭੈਣ ਭਰਾ।
ਹਾਂ, ਵੱਡੀ ਮੈਂ ਆ, ਦੋ ਭੈਣਾਂ ਛੋਟੀਆਂ ਤੇ ਵੀਰਾ ਨਿੱਕਾ। ਤੇ ਡੈਡੀ ਮੇਰੇ ਦਾ ਵੀ ਲੱਤ ਖਰਾਬ ਹੈਗੀ ਆ, ਚੂਕਣਾ ਖਰਾਬ ਆ, ਉਹਦੇ ਤੇ ਵੀ ਕੰਮ ਨਹੀਂ ਹੁੰਦਾ। ਤੇ ਹਾਲਾਤ ਤਾਂ ਬਹੁਤ ਮਾੜੇ ਨੇ।
ਹਾਲਾਤ ਮਾੜੇ ਆ।
ਹਾਂਜੀ।
ਜਦੋਂ ਪਾਣੀ ਆਇਆ ਰਾਤ ਨੂੰ ਕਿੰਨੇ ਕੁ ਵਜੇ ਦਾ ਟਾਈਮ ਸੀ?
ਹਾਂ, 12-1 ਦਾ ਟਾਈਮ ਸੀ ਜਦੋਂ ਪਾਣੀ ਥੱਲੇ ਤੇ ਚੜ ਗਿਆ ਸੀ ਸਾਰਾ। ਹਾਂਜੀ।
ਅੱਗੋਂ ਦੀ ਪਹਿਲਾਂ ਪਾਣੀ ਨੇ ਘੇਰਾ ਹੈ, ਪਹਿਲਾਂ ਦੀ ਸੜਕਾਂ ਤੋਂ, ਫਿਰ ਬਾਅਦ ਚ ਘਰਾਂ ਚ ਆਇਆ ਪਾਣੀ। ਅਸੀਂ ਸੜਕ ਤੋਂ ਬਹੁਤ ਔਖੇ ਨਿਕਲੇ ਆ ਸਮਾਨ ਲੈ ਕੇ, ਅੱਧਾ ਸਮਾਨ ਵਿੱਚੇ ਰਹਿ ਗਿਆ, ਅੱਧਾ ਕੱਢ ਕੇ ਲਿਆਂਦਾ ਹੈ। ਤੇ ਅਸੀਂ ਆਦਾ ਖਾਣ ਪੀਣ ਵਾਲਾ ਵੀ ਵਿੱਚੇ ਰੱਖਤਾ ਸਮਾਨ, ਉਹ ਵੀ ਵਿੱਚੇ ਰਹਿ ਗਿਆ ਸੀ। ਅਸੀਂ ਬੜੇ ਔਖੇ ਨਿਕਲ ਕੇ ਆਏ ਆ। ਅਸੀਂ ਬੱਚੇ ਛੋਟੇ ਛੋਟੇ ਹੈਗੇ ਨੇ, ਉਹਨਾਂ ਨੂੰ ਲੈ ਕੇ ਆਏ ਆ ਬਾਹਰ।
ਇੱਥੇ ਹੁਣ ਤੁਹਾਨੂੰ ਸਾਰੀ ਸਹੂਲਤ ਮਿਲ ਰਹੀ ਹੈ?
ਹਾਂਜੀ, ਮਿਲ ਤਾਂ ਰਹੀ ਆ।
ਇੱਥੇ ਜਿਵੇਂ ਤੁਹਾਡੇ ਖਾਣ ਪੀਣ ਦਾ ਸਮਾਨ, ਤੁਹਾਡੇ ਪਸ਼ੂਆਂ ਨੂੰ ਹਰਾ ਚਾਰਾ, ਸੂੜੀ, ਦਾਣਾ ਦੂਣਾ ਸਭ ਕੁਝ ਮਿਲ ਰਿਹਾ?
ਹਾਂਜੀ।
ਸਾਡੇ ਤਾਂ ਪਸ਼ੂ ਨਹੀਂ ਗੇ, ਜਿਨ੍ਹਾਂ ਦੇ ਹੈਗੇ ਆ ਤੇ ਉਹਨਾਂ ਨੂੰ ਮਿਲ ਰਿਹਾ ਹੈ। ਸਾਨੂੰ ਵੀ ਖਾਣ ਪੀਣ ਨੂੰ ਰਾਸ਼ਨ ਮਿਲ ਰਿਹਾ ਹੈ।
ਰਾਸ਼ਨ ਦੀ ਤੇ ਕੋਈ ਕਮੀ ਨਹੀਂ ਆ ਰਹੀ ਤੁਹਾਡੇ ਕੋਲੇ?
ਰਾਸ਼ਨ ਦੀ ਨਹੀਂ ਕੋਈ ਕਮੀ ਆ ਰਹੀ, ਰਾਸ਼ਨ ਤਾਂ ਸਾਨੂੰ ਮਿਲ ਰਿਹਾ।
ਮਾਤਾ, ਲੰਗਰ ਪਾਣੀ ਵੀ ਬਣਿਆ ਬਣਾਇਆ ਆ ਰਿਹਾ?
ਹਾਂਜੀ, ਆਂਦਾ ਪਿਆ ਵਾਧੂ ਸਰ ਜੀ, ਵਾਧੂ ਲੰਗਰ ਲੁੰਗਰ ਸਹਿ ਆਂਦਾ ਪਿਆ। ਹੋਰ ਘਰ ਨੂੰ ਇੱਕ ਬਣ ਜਾਵਣ, ਹੁਣ ਤਾਂ ਸਾਡੇ ਲੋਕ ਟਾਇਲ ਲੱਗ ਜਾਵੇ ਘਰੇ, ਕੋਈ ਮਿਹਨਤ ਕਰ ਕੁਰ ਤੇ ਕੋਈ ਭੈਣਾਂ ਭਰਾ ਦੇਵਣ, ਕੋਈ ਆਟਾ ਉਟਾ ਵੀ ਦੇਵਣ ਅਗਾਂ, ਸਾਡੀ ਪੈਲੀ ਕੋਈ ਨਹੀਂ ਹੈਗੀ। ਹੋਰ।
ਪੈਲੀ ਹੈ ਨਹੀਂ ਗੀ ਤੁਹਾਡੇ ਕੋਲ?
ਜਮਾ ਹੀ ਕੋਈ ਨਹੀਂ ਹੈਗੀ। ਅਸੀਂ ਕੋ ਦੋ ਕਨਾਲੀ ਅਸੀਂ ਵੇਚ ਕੇ ਫਿਰ ਉਹ ਕਮਰੇ ਬਣਾਏ ਨੇ, ਤਾਂ ਉਹ ਵੀ ਹੁਣ ਕੀ ਪਤਾ ਕੀ ਬਣਦਾ ਹੈ। ਇੰਨਾ ਨਾ ਪਾਣੀ ਆਇਆ ਫਿਰਦਾ, ਇੰਨਾ ਨਾ ਪਿੱਲਰ ਤਾਈਂ। ਹਾਂਜੀ।
ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ ਤੁਹਾਨੂੰ? ਤਾਂ ਮਿਲਦੀ ਹੈ ਕੋਈ?
ਨਹੀਂ, ਕੋਈ ਨਹੀਂ ਅਜੇ ਨਾ, ਸਾਡੇ ਨਾਂ ਪੈਲੀ ਵੀ ਕੋਈ ਨਹੀਂ ਜਿਹੜੀ ਦੋ ਕਨਾਲੀ ਹੈਗੀ, ਕੁਛ ਵੀ ਕੋਈ ਨਹੀਂ ਹੈਗਾ ਸੀ।
ਤੁਹਾਡਾ ਰਾਸ਼ਨ ਕਾਰਡ ਬਣਿਆ?
ਰਾਸ਼ਨ ਕਾਰਡ ਬਣਾ ਹੋਇਆ।
ਉਹ ਕਣਕ ਕੁਣਕ ਮਿਲਦੀ ਹੈ?
ਹਾਂ, ਕਣਕ ਮਿਲਦੀ ਹੈ।
30 ਕਿਲੋ ਮਿਲਦੀ ਸੀ, ਹੁਣ ਸਰਕਾਰ ਨੇ 15 ਕਿਲੋ ਕਰਤੀ। ਉਹ ਇੱਕ ਇੱਕ ਜੀ ਨੂੰ ਤਾਂ ਪੂਰੀ ਨਹੀਂ ਪੈਂਦੀ, ਉਹ ਤਾਂ ਮਹੀਨੇ ਦਾ ਰਾਸ਼ਨ ਉਹੀ ਸਾਰੇ ਖਾ ਜਾਵੀਦਾ।
ਤੇ ਸੱਤ ਜੀ ਹੈਗੇ ਆ, ਉਹ ਤਾਂ ਬਚਦਾ ਹੀ ਨਹੀਂ ਕੁਛ ਵੀ।
ਮੈਂ ਕਿਹਾ ਦੇਖੋ, ਰਾਸ਼ਨ ਜਿਹੜਾ ਨਾ ਜੀ, ਉਹਦੀ ਇੰਨੀ ਨਹੀਂ ਲੋੜ ਜਿੰਨੀ ਮਤਲਬ ਹੈ ਫਸਲ ਡੁੱਬੀ ਦੀ ਮੁਆਵਜ਼ੇ ਦੀ ਲੋੜ ਹੈ, ਜਿਹੜਾ ਅੱਗੇ ਵਾਸਤੇ ਕਣਕ ਬੀਜੀ ਜਾ ਸਕੇ ਔਰ ਜਿਹੜੀ ਸਿਲਟ ਆਈ ਹੈ, ਜਿਹਦਾ ਮਕਾਨ ਟੱਟਾ ਹੈ, ਉਹ ਸਾਰਾ ਹੋ ਸਕੇ। ਉਹ ਪੈਸੇ ਚਲੋ ਬਾਕੀ ਤਾਂ ਸਮਾਜ ਸੰਸਥਾ ਕਰ ਰਹੀ ਹੈ। ਸਰਕਾਰਾਂ ਦਾ ਕੰਮ ਕੀ ਹੈ? ਸਰਕਾਰਾਂ ਅੱਜ ਜਿਵੇਂ ਇਹ ਕਹਿੰਦਾ, ਬਸ ਠੀਕ ਕਹਿ ਰਿਹਾ, ਕਿੰਨਾ ਨੁਕਸਾਨ ਹੋਇਆ, ਇਹ ਖੜੇ ਨਹੀਂ ਹੋ ਸਕਦੇ। ਬਾਰਡਰ ਦਾ ਸਪੈਸ਼ਲ ਪੈਕੇਜ ਬਣਾਉਣਾ ਹੀ ਪੈਣਾ। ਜਦੋਂ ਜੰਗ ਹੋਏ ਤਾਂ ਨੁਕਸਾਨ, ਹੜ੍ਹ ਆ ਜੇ ਤਾਂ ਨੁਕਸਾਨ। ਔਰ ਇਹ ਜਿਹੜੀ ਗੱਲ ਕਹਿ ਰਿਹਾ ਨਾ, ਇਹ ਇੰਨੇ ਪਿੰਡ ਸਾਡੇ ਬਚ ਸਕਦੇ ਆ। ਅਸੀਂ ਜਦੋਂ ਬਾਬਾ ਜਿੰਦਾ ਸੀ ਨਾ ਬਲਬੀਰ, ਅਸੀਂ ਲਿਸਟ ਨਕਸ਼ਾ ਬਣਾਇਆ ਸੀਗਾ, ਨਕਸ਼ਾ ਬਣਾ ਕੇ ਤੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਸਰਕਾਰ ਨਹੀਂ ਰਹੀ। ਦੇਖੋ, ਕੰਮ ਤਾਂ ਸਰਕਾਰ ਹੀ ਕਰਦੀ ਹੈ। ਸਰਕਾਰ ਚਾਹਵੇ ਤਾਂ ਦਰਿਆਵਾਂ ਦਾ ਮੂੰਹ ਮੋੜਦੀ ਹੈ, ਕਹਾਵਤ ਵੀ ਹੈ ਨਾ ਜੀ। ਤਾਂ ਚਲੋ ਅੱਜ ਉਹ ਕਿਸੇ ਦੀ ਆਲੋਚਨਾ ਕਰਨ ਦਾ ਟਾਈਮ ਨਹੀਂ ਹੈ ਨਾ ਸਰਕਾਰ ਦਾ ਕਿਸੇ। ਅੱਜ ਤਾਂ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਇਸ ਮੁਸੀਬਤ ਦੀ ਘੜੀ ਤੋਂ ਸਾਰਿਆਂ ਨੂੰ ਬਾਹਰ ਕੱਢਣ ਦੀ ਲੋੜ ਹੈ। ਠੀਕ ਹੈ, ਹੁਣ ਸਾਨੂੰ ਕਹਿੰਦੇ ਅਸੀਂ ਤਾਂ ਕਹਿੰਦਾ ਫੋਟੋ ਨਾ ਖਿਚਾਓ। ਹੁਣ ਕਈ ਸੰਸਥਾ ਲੋਕ ਆਉਂਦੇ ਆ, ਸਿਰਫ ਕੀ ਹੈ, ਉਹਨਾਂ ਦਾ ਇੱਕ ਲਾਲਚ ਹੈ ਵੀ ਇਹ ਇਹਨਾਂ ਲੋਕਾਂ ਤੋਂ ਅਸੀਂ ਵੋਟ ਕਿਵੇਂ ਲਈਏ। ਤਾਂ ਫਿਰ ਉਹ ਕੀ ਫੋਟੋ ਬਣਾਉਂਦੇ ਆ, ਫੋਟੋ ਬਣਾਉਂਦੇ, ਸਾਡੀਆਂ ਮਾਤਾਵਾਂ, ਭੈਣਾਂ, ਬੱਚੇ ਲਾਈਨ 'ਚ ਲੱਗੇ, ਫਿਰ ਉਹ ਮਤਲਬ ਉਹ ਫੋਟੋ ਜਦ ਬਾਹਰ ਜਾਂਦੀ ਹੈ ਨਾ, ਤਾਂ ਉਹਦੇ ਵਿੱਚ ਸਾਡੀ ਇੱਜ਼ਤ ਨਹੀਂ ਬਣਦੀ, ਜਿਵੇਂ ਕਿਸ ਤਰ੍ਹਾਂ ਲੱਗਦੇ ਅਸੀਂ ਉਹ ਨਹੀਂ। ਮੈਂ ਕਿਹਾ ਵੀ ਜਿਹਨੇ ਰਾਸ਼ਨ ਦੇਣਾ ਆਰਾਮ ਨਾਲ ਦਿਓ, ਫੋਟੋ ਖਿਚਾ ਕੇ ਕਾਹਦਾ ਰਾਸ਼ਨ ਦੇਣਾ?
ਸਰ, ਇਸ ਤੋਂ ਬਾਅਦ ਸਾਡੀ ਇੱਕ ਹੋਰ ਮੰਗ ਹੈਗੀ, ਜਿਹੜੀ ਬਾਰਡਰ ਏਰੀਆ ਦੀ ਸਾਰੇ ਪੰਜਾਬ ਦੀ ਜ਼ਮੀਨਾਂ ਕੱਚੀਆਂ 2017 ਵਿੱਚ ਕੀਤੀਆਂ ਗਈਆਂ, ਉਹ ਪੱਕੀਆਂ ਕਰਵਾਈਆਂ ਜਾਣ ਤੇ ਉਹਨਾਂ ਦੇ ਮੁਆਵਜ਼ਾ, ਕੱਚੀ ਦਾ ਵੀ ਮੁਆਵਜ਼ਾ ਹੁਣ ਦਿੱਤਾ ਜਾਵੇ ਇਸ ਟਾਈਮ, ਕਿਉਂਕਿ ਕਿਸੇ ਕੋਲ ਕਿੱਲਾ ਕੱਚੀ, ਕਿਸੇ ਕੋਲ 4 ਕਨਾਲ ਕੱਚੀ, ਕਿਸੇ ਕੋਲ 2 ਕਿੱਲੇ ਕੱਚੀ ਹੈ। ਜਿਹੜੇ ਰਜਿਸਟਰੀਆਂ ਨਹੀਂ, ਉਹਨਾਂ ਗਰਦੌਰੀਆਂ ਵੀ ਟੁੱਟ ਗਈਆਂ, ਉਹ ਸਾਰੇ ਸਾਨੂੰ ਮੁਆਵਜ਼ੇ ਚਾਹੀਦੇ ਆ, ਕਿਉਂਕਿ ਜਿੰਦਾ 4 ਕਨਾਲ ਨਾਲ ਗੁਜ਼ਾਰਾ ਹੈ ਉਹ ਵੀ।
ਗੱਲ ਤੁਹਾਨੂੰ ਮੈਂ ਕਹਿ ਦੇਣਾ ਮੀਡੀਆ ਦੇ ਸਾਹਮਣੇ ਬਾਈ।
ਹਾਂਜੀ।
ਆ ਵਾਅਦਾ ਕਰਦਾ ਮੈਂ ਜਿਹੜੀ ਕੱਚੀਆਂ ਪੱਕੀ ਕਰਾਉਣ ਦਾ।
ਹਾਂਜੀ।
ਚਾਹੇ ਸਰਕਾਰ ਇੱਥੇ ਨਾ ਹੈ, ਬੜੀ ਇੱਕ ਛੋਟੀ ਜੀ ਗੱਲ ਨਾਲ ਆਪਣੀ ਪੱਕੀ ਜ਼ਮੀਨਾਂ ਹੋ ਜਾਂਦੀ ਹੈ। ਕਿਸੇ ਨੇ ਪਿੱਛਾ ਨਹੀਂ ਕੀਤਾ, ਕਿਸੇ ਨੇ ਕੁਝ ਕਿਹਾ ਨਹੀਂ, ਠੀਕ ਹੈ। ਇਹਦੇ ਬਾਅਦ ਪੰਜ ਬੰਦੇ ਮਿਲਦੇ ਹੋ, ਮੈਂ ਗਰੰਟੀ ਕਰਕੇ ਜਾਣਾ, ਤੁਹਾਡੀ ਕੱਚੀਆਂ ਦਾ ਪੱਕੀ ਮੈਂ ਕਰਾ ਦਿਆਂਗਾ।
ਠੀਕ ਹੈ ਜੀ।
ਉਹਦੇ ਵਿੱਚ ਕੀ ਹੈ ਕਿ ਥੋੜਾ ਜਿਹਾ ਕੋਰਟ ਦੇ ਤਰਫੋਂ ਗਲਤੀ ਨਾਲ ਹੋਈ ਹੋਈ ਹੈ।
ਹਾਂਜੀ, ਹਾਂਜੀ ਸਰ, ਕਿਉਂਕਿ ਸਾਡੇ ਕੋਲ ਤਾਂ ਪੈਸਾ ਵਸੂਲ ਸਰਕਾਰ ਨੇ
ਗਲਤੀ ਨਾਲ ਹੋਈ ਹੋਈ ਹੈ, ਪਿੱਛਾ ਕਿਸੇ ਨੇ ਕੀਤਾ ਨਹੀਂ। ਸ਼ਿਕਾਇਤ ਕਿਉਂ ਹੋਈ ਸੀ? ਸ਼ਿਕਾਇਤ ਹੋਈ ਸੀ ਕਿ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤੇ 16,000 ਚ ਜ਼ਮੀਨਾਂ ਦਿੱਤੀਆਂ, ਮਕਾਨ ਪਲਾਟ ਦਿੱਤੇ, ਤਾਂ ਹੁੰਦਾ ਰਾਜਨੀਤੀ ਤੌਰ ਤੇ ਕੋਈ ਨੰਬਰ ਲੋਕਾਂ ਦੇ ਆਈ ਹੁੰਦੀ ਵੀ ਇਹ ਕੰਮ ਕਰ ਰਿਹਾ, ਇਹ ਵੋਟਾਂ ਨਾ ਲੈ ਜਾਣ। ਜੋ ਵੋਟਾਂ ਦੇਖੋ ਨਸੀਬਾਂ ਨਾਲ ਮਿਲਣੀ ਹੈ, ਕੋਈ ਕਿਸੇ ਨਾਲ ਨਹੀਂ ਮਿਲਣੀ। ਜੇ ਤਕਦੀਰ ਤੁਹਾਡੀ ਰਾਜਯੋਗ ਲਿਖਿਆ ਤਾਂ ਮਿਲ ਜਾਣਾ, ਨਹੀਂ ਤਾਂ ਨਹੀਂ ਮਿਲਣਾ। ਇਹ ਜੇ ਬੰਦਿਆਂ ਨੂੰ ਰਾਜਯੋਗ ਮਿਲ ਗਿਆ ਕਿ ਜਦੇ ਕਦੇ ਲੋਕਾਂ ਦੇ ਕੋਲ ਆਪ ਦੇ ਘਰਦਿਆਂ ਬੰਦਿਆਂ ਨੂੰ ਨਹੀਂ ਸੰਭਾਲੇ, ਅੱਜ ਐਮਐਲਏ ਬਣ ਗਏ। ਠੀਕ ਹੈ ਜੀ, ਇਹ ਤਾਂ ਰਾਜਯੋਗ ਲਿਖਿਆ ਨਾ ਜੀ। ਕਿਸੇ ਕੰਮ ਕਰਨ, ਕੰਮ ਤਾਂ ਸੁਖਬੀਰ ਬਾਦਲ ਨੇ, ਬਾਦਲ ਸਾਹਿਬ ਨੇ, ਅਸੀਂ ਲੋਕਾਂ ਨੇ ਬੜਾ ਕੀਤਾ। ਅਸੀਂ ਅਗਰ ਫਾਜ਼ਿਲਕਾ ਦੇਖੋ, ਅੱਜ ਸੁੱਖ ਫਾਜ਼ਿਲਕਾ ਕਿਸੇ ਲੋਕਾਂ ਨੂੰ ਪੁੱਛ ਲਓ, ਜਿੰਨਾ ਅਸੀਂ ਕੰਮ ਕੀਤਾ ਕੋਈ ਕਰ ਸਕਦਾ ਹੈ? ਫਿਰ ਵੀ ਅਸੀਂ ਹਾਰੇ। ਚਲੋ ਲੋਕਾਂ ਦੀ ਇੱਛਾ ਹੈ, ਇਹ ਤਾਂ ਫਤਵਾ ਸਾਨੂੰ ਮਨਜ਼ੂਰ ਕਰਨਾ ਪੈਂਦਾ ਹੈ। ਠੀਕ ਹੈ, ਅਸੀਂ ਆਹੀ ਮੰਨਣੇ ਕਿ ਵੀ ਸਾਡੀ ਕੋਈ ਗਲਤੀ ਰਹੀ ਹੋਣੀ ਹੈ। ਤਾਂ ਉਹ ਜ਼ਮੀਨਾਂ ਜਿਹੜੀ ਪੱਕੀ ਦੀ ਗੱਲ ਕਰਦੇ ਹੋ, ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਠੀਕ ਹੈ, ਮੈਂ ਜਿਹੜਾ ਵਾਅਦਾ ਕਰ ਲੈਂਦਾ, ਉਹ ਤੁਹਾਨੂੰ ਪਤਾ ਹੈ, ਮੈਂ ਜ਼ਿਲ੍ਹੇ ਦਾ ਕੀਤਾ, ਪਾਣੀ ਦਾ ਕੀਤਾ ਹੈ। ਇੱਕ ਮਿੰਟ, ਹਾਂਜੀ।
ਬੰਦ ਹੀ ਕਰ ਲੈਂਦੇ ਆ, ਬੰਦ ਦਾ ਵੀ। ਦੇਖੋ, ਮੇਰੀ ਇੱਕ ਗੱਲ ਸੁਣ ਲਓ।
ਦੇਖੋ ਸਰ, ਸਾਡਾ ਜੇ ਬੰਨ ਬਣਦਾ ਹੈ ਨਾ, ਜੇ ਬੰਨ ਬਣਦਾ ਹੈ, ਸਾਡੀਆਂ ਜਿਹੜੀਆਂ ਪੁਸ਼ਤਾਂ ਨੇ ਨਾ ਆਉਣ ਵਾਲੀਆਂ, ਜਿਹੜੀਆਂ ਇਸ ਟਾਈਮ ਬੇਰੁਜ਼ਗਾਰ ਨੇ, ਹੁਣ ਛੋਟੇ ਛੋਟੇ ਬੱਚੇ ਨੇ ਜਿਹੜੇ ਕਿ ਅਨਪੜ੍ਹ ਜਾ ਰਹੇ ਨੇ, ਕਿਉਂ ਉਹਨਾਂ ਕੋਲ ਪਹਿਲਾਂ 2023 ਦਾ ਘਾਟਾ ਨਹੀਂ ਚੱਲਿਆ ਗਿਆ। ਮਾਂ ਪਿਓ ਨੇ ਜਿਹੜੇ ਪੜ੍ਹਾ ਰਹੇ ਸੀ ਬੱਚਿਆਂ ਨੂੰ, ਉਹਨਾਂ ਨੇ ਛਡਵਾ ਲਿਆ, ਕਿਉਂਕਿ ਉਹਨਾਂ ਕੋਲ ਪੈਸੇ ਨਹੀਂ। ਪੈਸਾ ਨਹੀਂ ਹੈਗਾ ਤਾਂ ਰੁਜ਼ਗਾਰ ਨਹੀਂ ਹੈਗਾ ਤੇ ਕਿੱਥੋਂ ਪੜ੍ਹਾਉਣਗੇ ਬੱਚਿਆਂ ਨੂੰ? ਤੇ ਇਸ ਕਰਕੇ ਸਾਡਾ ਇੱਕੋ ਮੰਗ ਹੈ, ਬੰਨ ਸਾਡਾ ਜ਼ਰੂਰੀ ਹੈ, ਬੰਨ ਬਣਾਇਆ ਜਾਏ। ਸਾਡੇ 7-8 ਪਿੰਡ ਬਚਦੇ ਆ ਜੇਕਰ ਸਾਡਾ ਬੰਨ ਬਣਦਾ ਤਾਂ। ਤੇ ਉਹ ਤਾਂ ਹਾਂ।
ਮੇਰੀ ਗੱਲ ਸੁਣੋ ਯਾਰ, ਚਲੋ ਇੱਕ ਗੱਲ ਹੋਰ ਹੈ, ਅਸੀਂ ਨਹੀਂ, ਸੁਣੋ ਗੱਲ, ਛੋਟਾ ਮੂੰਹ ਵੱਡੀ ਗੱਲ ਹੋ ਜਾਂਦੀ ਹੈ। ਬੰਨ ਦਾ ਵੀ ਹੋ ਜਾਂਦਾ ਹੈ। ਬੰਨ ਦਾ ਕੀ ਹੈ, ਬੰਨ ਦਾ ਵੀ ਗੱਲ ਅਸੀਂ ਕਰ ਲਾਂਗੇ। ਰਾਜਨਾਥ ਨੂੰ ਕਹਿਣਾ ਹੈ, ਆਰਮੀ ਨੇ ਬੰਨ ਦੇਣਾ ਹੈ। ਆਰਮੀ ਕੋਲ ਸਾਰਾ ਸਮਾਨ ਹੈ। ਪਰ ਆਓ ਪੰਜ ਬੰਦੇ, ਤੁਹਾਡਾ ਬੰਨ ਦਾ ਤੇ ਤੁਹਾਡਾ ਪੱਕੀਆਂ ਦਾ ਮੈਂ ਵਾਅਦਾ ਕਰਦਾ। ਹੋਰ ਬੋਲੋ, ਇਹ ਮੀਡੀਆ ਦੇ ਸਾਹਮਣੇ ਇਹ ਗੱਲ ਤਾਂ ਕੱਲ੍ਹ ਨੂੰ ਫੜੀ ਜਾ ਸਕਦੀ ਹੈ ਨਾ। ਅੱਛਾ, ਇੱਕ ਗੱਲ ਹੋਰ ਹੈ, ਜੇ ਤੁਸੀਂ ਇੱਕ ਦੇਖੋ, ਜਿਹੜੇ ਵਾਅਦੇ ਮੈਂ ਅੱਗੇ ਕੀਤੇ, ਤੁਹਾਨੂੰ ਪਤਾ ਹੈ, ਪੂਰੇ ਕੀਤੇ। ਜ਼ਿਲ੍ਹੇ ਦਾ ਕੀਤਾ, ਪਾਣੀ ਦਾ ਕੀਤਾ, ਸੀਟੀ ਸਕੈਨ ਮਸ਼ੀਨ ਦਾ ਕੀਤਾ, ਕੈਂਸਰ ਹਸਪੀਟਲ ਦਾ ਕੀਤਾ, ਸੜਕਾਂ ਦਾ ਕੀਤਾ। ਇੱਕ ਪਿੰਡ ਦੇ ਵਿੱਚ ਵਾਅਦਾ ਕੀਤਾ ਪੁਲ ਬਣਾਊਂਗਾ, ਪੁਲ ਬਣਿਆ?
ਹਾਂਜੀ ਸਰ। ਹਾਂ, ਸਰ, ਅਸੀਂ ਵੀ ਵਾਅਦਾ ਕਰਦੇ ਹਾਂ, ਜੇਕਰ ਸਾਡਾ ਬੰਨ ਬਣਦਾ ਨਾ, ਜਿਹੜੇ ਸਾਡੇ ਨਾਲ ਖੜੋਗੀ, ਅਸੀਂ ਉਹਨਾਂ ਦੇ ਨਾਲ ਖੜਾਂਗੇ ਵੀ। ਅਸੀਂ ਖੜਾਂਗੇ ਉਹਨਾਂ ਨਾਲ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਅੱਗੇ ਵੀ ਖੜਦੇ ਆ ਰਹੇ ਹਾਂ।
ਅਸੀਂ ਗੱਲ ਹੈ ਜੀ, ਜਦੋਂ ਬਰਸਾਤ ਜਦੋਂ
ਵੋਟਾਂ ਦੀ ਗੱਲ ਨਹੀਂ ਕਰਨੀ। ਵੋਟ ਕੀ ਹੈ? ਵੋਟ ਆਪਦੀ ਮਰਜ਼ੀ ਦਾ ਹੈ, ਵੋਟ ਮਰਜ਼ੀ ਦਾ ਹੈ। ਸਮਾਜ ਸੇਵਾ ਕਰਨਾ ਸਾਡਾ ਡਿਊਟੀ ਹੈ, ਫਰਜ਼ ਹੈ, ਠੀਕ ਹੈ।
ਮੰਤਰੀ ਸਾਹਿਬ, ਜਦੋਂ ਹੜ੍ਹ ਆਉਂਦੇ ਆ, ਉਦੋਂ ਮੰਨ ਲਾ ਵੀ ਕਹਿੰਦੇ ਇਹ ਲੀਡਰ ਆ ਬਰਸਾਤੀ ਲੱਡੂ ਆ, ਉਦੋਂ ਬਾਹਰ ਆ ਜਾਂਦੇ ਆ, ਇਹਨਾਂ ਨਾਲ ਵਾਅਦੇ ਕਰ ਜਾਂਦੇ ਆ, ਜਦੋਂ ਚਲੇ ਜਾਂਦੇ ਆ ਉਹੀ ਕਹੀ ਉਹੀ ਕੁਹਾੜੀ ਉਹੀ ਬਾਂਹ ਉੱਥੇ ਦਾ ਉੱਥੇ ਫੇਰ ਰਹਿ ਜਾਂਦਾ। ਜਾਂ ਵੋਟਾਂ ਵੇਲੇ ਜਾਂ ਹੜ੍ਹਾਂ ਵੇਲੇ ਇਹਨਾਂ ਲੋਕਾਂ ਨਾਲ ਮਿਲਦੇ, ਵਾਅਦੇ ਕਰਦੇ, ਪੂਰਾ ਕੋਈ ਨਹੀਂ ਹੁੰਦਾ। ਤੁਸੀਂ ਵੀ ਪ੍ਰਕਾਸ਼ ਸਿੰਘ ਬਾਦਲ ਨਾਲ ਤੁਹਾਡੀ ਵੀ ਸਾਂਝ ਲੰਮਾ ਚਿਰ ਰਹੀ ਹੈ, ਲੰਮਾ ਚਿਰ ਰਹੀ ਆ, ਉਦੋਂ ਜ਼ਮੀਨਾਂ ਪੱਕੀਆਂ ਤੁਸੀਂ ਕਿਉਂ ਨਾ ਕਰੀਆਂ ਇਹਨਾਂ ਦੀਆਂ?
ਪੱਕਾ ਕੀਤੀਆਂ, 16-16 ਹਜ਼ਾਰ 'ਚ ਪੱਕੀਆਂ ਕੀਤੀਆਂ ਸਰਦਾਰ ਜੀ, ਤੁਹਾਨੂੰ ਪਤਾ ਨਹੀਂ ਹੈ ਤਾਂ ਪਤਾ ਲੈ ਲਓ। ਪਰ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਵੀ ਸਹੀ ਹੈ ਕਿ ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ। ਆ ਮੰਨੀ ਗੱਲ ਤੁਹਾਡੀ, ਇਹ ਦੇਖੋ ਝੂਠ ਨਹੀਂ ਹੈ, ਕਿਉਂਕਿ ਜਿਹੜਾ ਵੀ ਆਇਆ ਵੋਟਾਂ ਝੂਠ ਮਾਰ ਕੇ ਵੋਟਾਂ ਲਿੱਤੀਆਂ। ਕਾਂਗਰਸ ਦੀ ਸਰਕਾਰ ਆਈ, ਕਾਂਗਰਸ ਸਰਕਾਰ ਆਈ ਜਦੋਂ, ਮਤਲਬ ਉਹਨਾਂ ਨੇ ਕੀ ਕਿਹਾ ਸੀ, ਕੈਪਟਨ ਸਾਹਿਬ ਹੋਰਾਂ ਨੇ ਕੀ ਕਿਹਾ ਸੀ? ਅਸੀਂ ਆੜ੍ਹਤੀਆਂ ਦਾ ਵੀ ਦਿਆਂਗੇ, ਮਤਲਬ ਬੈਂਕਾਂ ਦਾ ਵੀ ਦਿਆਂਗੇ, ਸੁਸਾਇਟੀਆਂ ਵੀ ਦਿਆਂਗੇ, ਕਰਜ਼ਾ ਮੁਕਤ ਕਿਸਾਨ ਬਣਾਵਾਂਗੇ। ਕੀ ਕੀਤਾ? ਸਾਡੀਆਂ ਸੁਸਾਇਟੀਆਂ ਫੇਲ ਹੋ ਗਈਆਂ। ਅਸੀਂ ਕਿਸਾਨਾਂ ਨੇ ਆਸ ਕਰ ਲਈ ਵੀ ਆਪੀ ਸਰਕਾਰ ਭਰੂਗੀ, ਅਸੀਂ ਭਰੇ ਨਹੀਂ। ਅੱਜ ਯੂਰੀਆ ਸਾਨੂੰ ਡੁਪਲੀਕੇਟ ਮਿਲ ਰਹੀ ਹੈ, ਡੀਏਪੀ ਡੁਪਲੀਕੇਟ, ਕਿਉਂ ਸ਼ਹਿਰਾਂ ਚੋਂ ਲੈਣੀ ਰਹੀ ਹੈ। ਸੁਸਾਇਟੀਆਂ ਸਾਡੀ ਫੇਲ ਹੋ ਗਈ। ਨਹੀਂ ਤਾਂ ਉਹ ਨਾ ਵਾਅਦਾ ਕਰਦੇ, ਅਸੀਂ ਪੈਸਾ ਭਰਦੇ, ਸਾਡੀ ਸੁਸਾਇਟੀਆਂ ਦੇ ਖਾਤ ਆਂਦੀ, ਸਾਨੂੰ ਨਕਲੀ ਡੀਏਪੀ ਤਾਂ ਨਹੀਂ ਮਿਲਣੀ ਸੀ। ਤੁਹਾਡੀ ਗੱਲ ਠੀਕ ਹੈ, ਇਹ ਮੰਨਦੇ ਹਾਂ, ਪਰ ਸਾਰੇ ਇੱਕੋ ਵਰਗੇ ਨਹੀਂ। ਮੈਂ ਤੁਹਾਡੇ ਸਾਹਮਣੇ, ਮੀਡੀਆ ਸਾਹਮਣੇ ਖੜਾ, ਆਓ ਪੁੱਛ ਲਓ ਫਾਜ਼ਿਲਕਾ 'ਚ ਜੋ ਵਾਅਦੇ ਕੀਤੇ ਪੂਰੇ ਕੀਤੇ ਕਿ ਨਹੀਂ ਕੀਤੇ। ਇੱਕ ਬੰਦਾ ਵੀ ਕਹਦੇ ਜਿਆਣੀ ਨੇ ਵਾਅਦਾ ਨਹੀਂ ਕੀਤਾ ਤੇ ਮੈਂ ਥੱਲੇ ਥਾਂ ਬਹਿ ਜਾਣਾ। ਹੋਰ ਬੋਲੋ ਗੱਲ, ਸਾਰੇ ਇੱਕੋ ਵਰਗੇ ਨਹੀਂ ਹੁੰਦੇ। ਅਸੀਂ ਫੋਟੋਆਂ ਦਾ ਸ਼ੌਕੀਨ, ਮੈਂ ਫੋਟੋ ਦਾ ਸ਼ੌਕੀਨ ਨਹੀਂ ਆ। ਮੈਂ ਕਦੇ ਨਹੀਂ ਮੈਂ ਫੋਟੋ ਖਿਚਾਉਂਦਾ, ਕਦੇ ਮੇਰੇ ਪਿੰਡਾਂ 'ਚ ਦੇਖਿਆ ਕਦੇ? ਮੈਂ ਬੋਰਡ ਨਹੀਂ ਲਾਉਂਦਾ ਕਦੇ। ਲੋਕਾਂ ਦੇ ਦਿਲ ਦੇ ਵਿੱਚ ਰਾਜ ਕਰੋ ਜੇ ਕਰਨਾ ਹੈ ਤਾਂ। ਕੈਮਰਿਆਂ ਨਾਲ ਤੇ ਉੱਤੇ ਐਵੇਂ ਰਾਜ ਨਹੀਂ ਹੁੰਦਾ ਲੋਕਾਂ 'ਚ।